ਇਲੈਕਸ਼ਨ ਤੇ ਬਹੁਤ ਵਾਰੀ ਆਉਂਦੇ ਰਹਿੰਦੇ ਆ। ਇਹ ਪਾਰਟੀਆਂ ਵਾਲੇ ਜਿਹੜੇ ਨੁਮਾਇੰਦੇ ਆ, ਕੋਈ ਵੀ ਪਾਰਟੀਆਂ ਮਾੜੀ ਚੰਗੀ ਨਹੀਂ ਹੁੰਦੀ। ਇਹ ਹੁਣ ਆ ਜਿਹੜੇ ਪਾਰਟੀਆਂ, ਕੋਈ ਇੱਧਰ ਚੱਲ ਜਾਂਦਾ, ਕੋਈ ਇੱਧਰ ਚੱਲ ਜਾਂਦਾ। ਸਭ ਤੋਂ ਵੱਡੀ ਗੱਲ ਇਹ ਆ, ਇਹ ਆਪਸ ਵਿੱਚ ਹੀ ਲੜੀ ਜਾਂਦੇ ਆ। ਇਹਨੇ ਸਾਡਾ ਕੀ ਸੁਧਾਰ ਕਰਨਾ? ਇਹ ਆਪਣੇ ਤੇ ਚਿੱਕੜ ਸੁੱਟਦੇ, ਕਦੀ ਉਹਨੂੰ ਅੰਦਰ ਕਰਾਉਂਦੇ, ਕਦੀ ਉਹਨੂੰ ਅੰਦਰ ਕਰਾਉਂਦੇ ਆ, ਤੇ ਇਹ ਆਪੋ ਆਪਣੀ ਲੜਾਈ ਲੜਦੇ ਪਏ ਆ। ਇਹ ਪਬਲਿਕ ਦਾ ਖਿਆਲ ਨਹੀਂ ਰੱਖਦੇ। ਤੇ ਹੁਣ ਸਾਡਾ ਝੁਕਾਅ ਇਹ ਆ ਕਿ ਬੀਐਸ ਪਾਰਟੀ ਜਿਹੜੀ ਆਪਣੇ, ਉਹਨੂੰ ਅਸੀਂ ਆਪਾਂ ਸਪੋਰਟ ਕਰਾਂਗੇ, ਕਿਉਂਕਿ ਆਪਾਂ ਉਹਨਾਂ ਦੇ ਵੀ ਦੇਖ ਲਈਏ ਤੇ ਆਪਣੇ ਇੱਥੋਂ ਰਣਜੀਤ ਸਿੰਘ ਜੋ ਐਡਵੋਕੇਟ ਹੈ, ਇਹ ਬਹੁਤ ਅੱਛੇ ਬੰਦੇ ਆ। ਇਹਨੇ ਇੱਕ ਸੰਸਥਾ ਚਲਾਈ ਹੋਈ ਆ, ਇਹ ਲੋਕਾਂ ਨੂੰ ਫ੍ਰੀ ਰਾਸ਼ਨ ਦਿੰਦੇ ਆ, ਵਿੱਦਿਆ ਐਜੂਕੇਸ਼ਨ ਦਿੰਦੇ ਆ, ਬਹੁਤ ਵਧੀਆ ਤੇ ਐਡਵੋਕੇਟ ਤੇ ਪੜ੍ਹੇ ਲਿਖੇ ਆ। ਸਾਡਾ ਝੁਕਾਅ ਹੈ ਵੀ ਪੜ੍ਹੇ ਲਿਖੇ ਐਜੂਕੇਟਡ ਜਿਹੜੇ ਬੰਦੇ ਆ ਅੱਗੇ ਤੋਂ ਖੜੇ ਹੋਣ, ਤਾਂ ਕਿ ਕੁਛ ਸਮਾਜ ਦਾ ਉਧਾਰ ਹੋ ਸਕੇ। ਬਾਕੀ
ਦੇਖੋ ਜੀ, ਸਾਰੀਆਂ ਪਾਰਟੀਆਂ ਤੇ ਆਪਾਂ ਵਿਸ਼ਵਾਸ ਕਰਕੇ ਦੇਖ ਲਿਆ। ਆਮ ਆਦਮੀ ਪਾਰਟੀ ਤੇ ਬਹੁਤ ਯਕੀਨ ਸੀ, ਪਰ ਉਹ ਸਾਡੇ ਕੰਮਾਂ ਤੇ ਖਰੀ ਨਹੀਂ ਉਤਰੀ। ਠੀਕ ਹੈ ਨਾ?
ਕਾਰਨ ਰਿਹਾ ਉਹਦਾ?
ਕਾਰਨ ਇਹ ਹੈ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਤਾਂ ਨਹੀਂ ਉਹਨਾਂ ਨੇ ਪੂਰੇ ਕੀਤੇ। ਕਿਉਂ ਭਾਜੀ?
ਠੀਕ ਹੈ।
ਤੇ ਬਾਕੀ ਅਸੀਂ ਪਹਿਲਾਂ ਸ਼ੁਰੂ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਰਹੇ ਹਾਂ, ਸਾਡਾ ਪਰਿਵਾਰ ਪੰਥਕ ਗਿਆ ਰਿਹਾ ਤੇ ਉਹ ਵੀ ਨਹੀਂ ਗੱਲ ਬਣੀ, ਉਹ ਮਤਲਬ ਉਹ ਵੀ ਧੱਕਾ ਹੀ ਕਰਦੇ ਰਹੇ ਆ। ਠੀਕ ਆ, ਬੇਰੋਜ਼ਗਾਰੀ। ਇਸ ਵਾਰ ਭਾਜੀ ਜਿੱਦਾਂ ਪੰਥ ਦੀ ਅੰਮ੍ਰਿਤਪਾਲ ਸਿੰਘ ਹੁੰਦੇ ਇੱਥੇ ਹੁੰਦੇ, ਉਹਨਾਂ ਦਾ ਜਾਂ ਕੋਈ ਹੋਰ ਉਹਨਾਂ ਦਾ ਨੁਮਾਇੰਦਾ ਹੁੰਦਾ ਤੇ ਆਪਾਂ ਅਸੀਂ ਉਹਨਾਂ ਦੇ ਨਾਲ ਸਹਿਮਤ ਸੀ, ਪਰ ਐਸਾ ਕੁਝ ਨਹੀਂ ਹੈਗਾ। ਸਾਨੂੰ ਉਮੀਦ ਆ ਜੇ ਕੋਈ ਆਜ਼ਾਦ ਉਮੀਦਵਾਰ ਖੜ ਜਾਂਦਾ ਵਧੀਆ, ਤੇ ਅਸੀਂ ਉਹਦੇ ਨਾਲ ਜ਼ਰੂਰ ਜਾਂਦੇ।
ਠੀਕ ਹੈ।
ਤੇ ਬਾਕੀ ਆਪਾਂ ਆਮ ਆਦਮੀ ਪਾਰਟੀ ਨਾਲ ਸਾਡਾ ਕੋਈ ਹੱਲ ਨਹੀਂ, ਅਸੀਂ ਵੋਟਾਂ ਪਾਈਆਂ ਸੀ ਇਹਨਾਂ ਨੂੰ, ਪਰ ਹੁਣ ਨਹੀਂ, ਗਾਂਹ ਨਹੀਂ।
ਕੀ ਮਾਹੌਲ ਹੈ ਔਰ ਕਿੱਧਰ ਨੂੰ ਇਸ ਵਾਰ ਜਿਹੜਾ ਰੁਝਾਨ ਜਿਹੜਾ ਵੱਧ ਰਿਹਾ ਜੀ?
ਹਾਥੀ ਵਾਲਿਆਂ ਨੂੰ ਪਾਵਾਂਗੇ।
ਕਾਹਤੇ ਹਾਥੀ ਵਾਲਿਆਂ ਨੂੰ ਪਾਵਾਂਗੇ ਜੀ? ਹਾਥੀ ਵਾਲਿਆਂ ਕਾਰਨ?
ਕਰਨ ਵਿੱਚ ਠੀਕ ਆ, ਆਪਣੇ ਵੱਲੋਂ ਪੜ੍ਹੇ ਲਿਖੇ ਆ, ਚੰਗੇ ਆ। ਹਾਂਜੀ।
ਦੇਖੋ ਜੀ, ਅਸੀਂ ਤਾਂ ਇਹ ਕਹਾਂਗੇ ਜੋ ਵੀ ਚੰਗਾ ਬੰਦਾ ਹੈਗਾ, ਕੰਮ ਸੁਧਾਰ ਕਰਨ ਵਾਲੇ ਆ, ਉਹਨਾਂ ਨੂੰ ਵੋਟਾਂ ਪਾ ਕੇ ਅੱਗੇ ਕਾਮਯਾਬ ਕਰਕੇ ਅੱਗੇ ਪਹੁੰਚਣਾ ਚਾਹੀਦਾ, ਉਹਨਾਂ ਨੂੰ ਪਹੁੰਚਾਉਣਾ ਚਾਹੀਦਾ ਤਾਂ ਕਿ ਉਹ ਵਧੀਆ ਤੇ ਵਧੀਆ ਵਿਕਾਸ ਕਰਨ, ਵਧੀਆ ਵਧੀਆ ਕਾਰਜ ਕਰਨ, ਵਧੀਆ ਤੋਂ ਵਧੀਆ ਕੰਮ ਕਰਨ।
ਭਾਜੀ, ਇਹ ਨਹੀਂ ਆਪ ਨੇ ਮਜ਼ਦੂਰਾਂ ਵਾਸਤੇ ਕੁਝ ਨਹੀਂ ਕੀਤਾ।
ਅੱਛਾ ਜੀ।
ਹਾਂਜੀ।
ਜੀ, ਆਮ ਆਦਮੀ ਪਾਰਟੀ ਵੀ ਲੱਗੀ ਹੈ, ਹਾਥੀ ਵਾਲੇ, bsp ਪਾਰਟੀ ਵੀ ਲੱਗੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
bsp ਵੀ ਲੱਗੀ ਆ, ਉਹਨਾਂ ਦਾ ਵੀ ਜ਼ੋਰ ਹੈਗਾ।
ਦੇਖੋ, ਸਰਕਾਰ ਭਾਜੀ ਜਿਹੜੀ ਮਰਜ਼ੀ ਆ ਜਾਵੇ, ਠੀਕ ਨਹੀਂ, ਆਪਾਂ ਨੂੰ ਤਾਂ ਦਿਹਾੜੀ ਦੱਪਾ ਕਰਕੇ ਫੇਰ ਹੀ ਰੋਟੀ ਮਿਲਣੀ ਹੈ, ਠੀਕ ਨਹੀਂ ਜੀ? ਹੁਣ ਇਹ ਆ ਵੀ ਦੇਖੋ, ਜਿਹੜੀ ਕੋਈ ਸਰਕਾਰ ਸਾਡੇ ਬੱਚਿਆਂ ਦਾ ਸੋਚੂਗੀ ਤੇ ਆਪਾਂ ਤਾਂ ਉਹਨਾਂ ਦਾ ਹੀ ਸੋਚਣਾ ਭਾਜੀ। ਬਾਕੀ ਠੀਕ ਆ।
ਚਾਰ ਪਾਰਟੀਆਂ ਲੜ ਰਹੀਆਂ ਚੋਣ ਭਾਜੀ, ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਬਹੁਜਨ ਸਮਾਜ ਪਾਰਟੀ। ਕਿਹਨੂੰ ਵੋਟ ਦਿਓਗੇ ਅੱਜ?
ਇਹ ਤਾਂ ਹੁਣ ਭਾਜੀ ਘਰਦਿਆਂ ਦੀ ਸਹਿਮਤੀ ਨਹੀਂ ਹੈ, ਜਿੱਧਰ ਨੂੰ ਘਰਦੇ ਕਹਿ ਦੇਣਗੇ ਉੱਧਰ ਨੂੰ ਵੋਟਾਂ ਪਾ ਦੇਣੀਆਂ ਹੈ। ਜਨਾਨੀਆਂ ਦੇ ਨਾਲ ਘਰ ਚੱਲਦੇ ਆ, ਉਹ ਬੁੜੀਆਂ ਜਿੱਧਰ ਨੂੰ ਕਹਿਣਗੀਆਂ ਉੱਧਰ ਨੂੰ ਆਪਾਂ ਹੋ ਜਾਣਾ ਆ।
ਯਾਨੀ ਕਿ
ਕੋਈ ਵੀ ਨਹੀਂ ਪਸੰਦ ਹੈਗੀ, ਕੋਈ ਵੀ ਨਹੀਂ ਕੰਮ ਕਰਦਾ, ਸਾਰਾ ਆਪਣਾ ਆਪਣਾ ਹੀ ਸੋਚਦੇ ਆ।
ਵੋਟ ਤਾਂ ਹੋਈਆਂ।
ਵੋਟਾਂ ਦਾ ਜੀ ਕਿ ਬਾਈਕਾਟ ਜੀ, ਵੋਟਾਂ ਕਿਸੇ ਨੂੰ ਨਹੀਂ ਪਾਉਣੀ ਜੀ ਵੋਟ। ਇਹ ਕਿਸੇ ਦਾ ਭਲਾ ਨਹੀਂ ਕਰਦੇ ਜੀ ਕਿਸੇ ਨੂੰ, ਇਹਨਾਂ ਨੂੰ ਆਪਣੇ ਨਾਲ ਮਤਲਬ ਹੈ ਜੀ, ਕਿਸੇ ਨੂੰ ਕੋਈ ਨਹੀਂ। ਜਿਹੜਾ ਗਰੀਬ ਆ ਉਹ ਗਰੀਬ ਆ ਬਸ। ਇਹਨਾਂ ਨੂੰ ਜਿਹੜੇ ਇਹ ਮੌਜੂਦਾ ਸਰਕਾਰ ਨੇ ਤਾਂ ਪਹਿਲਾਂ ਨਾਲੋਂ ਵੀ ਭੱਠਾ ਜ਼ਿਆਦਾ ਗੋਲ ਕਰਤਾ ਜੀ ਆਮ ਆਦਮੀ ਪਾਰਟੀ ਨੇ।
ਅੱਛਾ।
ਹਾਂਜੀ, ਪਹਿਲਾਂ ਨਾਲੋਂ ਵੀ ਜ਼ਿਆਦਾ ਕੋਈ ਮਜ਼ਦੂਰਾਂ ਵਾਸਤੇ ਤਾਂ ਕੁਛ ਨਹੀਂ ਕੀਤਾ ਇਹਨੇ, ਦੁਕਾਨਾਂ ਦਾ ਭੱਠਾ ਗੋਲ ਕਰਤਾ ਇਹਨੇ।
ਸਾਡਾ ਜੀ ਜਿਹੜਾ ਕੋਈ ਸਾਡਾ ਕੰਮ ਕਰੇਗਾ, ਅਸੀਂ ਉਹਨਾਂ ਲਈ ਰੁਝਾਨ ਹੋਏਗਾ ਸਾਡਾ, ਕਿਉਂਕਿ ਹੁਣ ਜਿੱਦਾਂ ਸਾਡੇ ਘਰ ਦੀ ਸਥਿਤੀ ਇਦਾਂ ਦੀ ਹੈ, ਮੇਰੇ ਹਸਬੰਡ ਸੀਗੇ ਕੈਂਸਰ ਪੇਸ਼ੈਂਟ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਹੈ, ਘਰ 'ਚ ਕੋਈ ਕਮਾਉਣ ਵਾਲਾ ਨਹੀਂ ਆ। ਜਿਹੜੀ ਕੋਈ ਸਾਡੀ ਹੈਲਪ ਕਰੂਗਾ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਅਸੀਂ ਹੱਥੀ ਵਾਲਿਆਂ ਨੂੰ ਵੋਟ ਪਾਵਾਂਗੇ ਜੀ।
ਮਾਤਾ ਜੀ।
ਕਿਉਂਕਿ ਉਹ ਸੂਝਵਾਨ ਆ, ਪੜ੍ਹੇ ਲਿਖੇ ਆ, ਤਾਂ ਸਾਡੀਆਂ ਤਕਲੀਫਾਂ ਨੂੰ ਜਾਣਦੇ ਹੈਗੇ ਆ। ਉਹਨਾਂ ਨੇ ਸ਼ੁਰੂ ਤੋਂ ਹੀ ਸਾਡੇ ਨਾਲ ਅੱਛੇ ਵਿਚਾਰ ਤੇ ਸਾਂਝੇ ਰੱਖੇ ਹੈਗੇ ਆ, ਜਿਹੜੇ ਕਿ ਗਰੀਬਾਂ ਦੀ ਹੈਲਪ ਕਰਦੇ ਪਏ ਨੇ।
ਰਹੀਆਂ ਭਾਜੀ 2024 ਦੀਆਂ।
ਹਾਂਜੀ।
1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ।
ਹਾਂਜੀ।
ਤੇ ਨੌਜਵਾਨ ਵਰਗ ਜਿਹੜਾ ਉਹ ਕੀ ਕਹਿੰਦਾ, ਕਿੱਧਰ ਵੋਟ ਸਪੋਰਟ ਕਰੇਗਾ ਇਸ ਵਾਰ?
ਜੀ, ਉਹ ਜਿਹੜਾ ਵੀ ਨੌਜਵਾਨ ਹੁੰਦਾ ਉਹ ਇਹੀ ਸੋਚਦਾ ਕਿ ਸਾਨੂੰ ਸਰਕਾਰੀ ਨੌਕਰੀਆਂ ਮਿਲੇ, ਠੀਕ ਹੈ ਜੀ, ਉਹਨੂੰ ਹੀ ਸਪੋਰਟ ਕਰੂਗਾ ਜਿਹੜੀ ਵਧੀਆ ਪਾਰਟੀ ਹੋਊਗੀ। ਇਹ ਤਾਂ ਹੁਣ ਪਾਰਟੀ ਤੇ ਡਿਪੈਂਡ ਹੈ ਨਾ, ਜਿਹੜੀ ਨੌਕਰੀ ਦਊਗੀ ਉਹਨੂੰ ਹੀ ਸਪੋਰਟ ਕਰਾਂਗੇ ਜੀ।
ਕਹਿੰਦੇ 10-10 ਲੱਖ ਰੁਪਈਆ ਆਉਣਾ, ਉਹ ਕਿਹੜਾ ਆਇਆ ਕਿਸੇ ਦੇ ਖਾਤੇ ਆਇਆ? ਨਹੀਂ ਆਇਆ। ਬਸ ਨਹੀਂ ਆਪਣੇ ਵੱਲੋਂ ਦਾ। ਬਾਕੀ ਦੇਖੋ ਕੀ ਬਣਦਾ, ਮੌਕੇ ਦਾ ਪਤਾ ਲੱਗ ਜਾਣਾ ਜਿਹੜਾ ਹੋਊਗਾ। ਜਿਹੜਾ ਮੌਕਾ ਬਣੂਗਾ ਸਾਡੇ ਵਰਤੇ ਬਾਈ, ਜਿਹੜਾ ਕਰਦੇ ਉਹੀ ਖਾਂਦੇ ਆ। ਨੌਕਰੀਆਂ ਨਾਕਰੀਆਂ ਦਾ ਹੈ ਨਹੀਂ ਵੀ।
ਦਾਅਵੇ ਦਾ ਮਤਲਬ ਪਹਿਲਾਂ ਅਕਾਲੀ ਸਰਕਾਰ ਨੇ ਵੀ ਕੀਤੇ ਬੜੇ ਉਸ ਤੋਂ ਬਾਅਦ ਕਾਂਗਰਸ ਆਈ, ਕਾਂਗਰਸ ਵੀ ਆਪਣਾ 5 ਸਾਲ ਦਾ ਰਾਜ ਕਰਕੇ ਚਲ ਗਈ ਆ।
ਜੀ।
ਉਸ ਤੋਂ ਬਾਅਦ ਚਲੋ ਲੋਕਾਂ ਨੇ ਬਦਲਾਅ ਚਾਹਿਆ ਭਈ ਇਹ ਪਾਰਟੀਆਂ ਦੋਵਾਂ ਨੇ ਕੁਝ ਨਹੀਂ ਲੋਕਾਂ ਦਾ ਸਵਾਰਿਆ, ਤਾਂ ਮਤਲਬ ਆਮ ਪਾਰਟੀ ਜਿਹੜੀ ਰਲੀ ਆਈ ਆ ਨਵੀਂ, ਚਲੋ ਇਹਨੂੰ ਦੇਖੀਏ ਫਿਰ ਮਤਲਬ ਬਦਲਾਅ ਚਾਹਿਆ, ਪਰ ਉਹ ਲੋਕਾਂ ਨੇ ਬਦਲਾਅ ਦਾ ਕਰਕੇ ਦੇਖਿਆ ਵੀ ਬਦਲਾਅ ਕਰੀਏ, ਪਰ ਇਸ ਪਾਰਟੀ ਨੇ ਬਿਲਕੁਲ ਜਾਣੀ ਆਉਂਦਾ ਪਹਿਲਾਂ ਤੋਂ ਹੀ ਜਾਣੀ ਜਿਹੜਾ ਬੇੜਾ ਗਰਕ ਕਰ ਦਿੱਤਾ। ਹਾਂਜੀ ਹਾਂਜੀ, ਗਰੀਬਾਂ ਦਾ ਸਾਥ ਨਹੀਂ ਕੋਈ ਨਹੀਂ ਦਿੱਤਾ, ਕੋਈ ਕੰਮ ਐਡਾ ਕੀਤਾ ਨਹੀਂ। ਉਹ 1000 ਰੁਪਈਆ ਜਨਾਨੀਆਂ ਨੂੰ ਕਹਿ ਦਿੱਤਾ ਵੀ ਮਤਲਬ ਤੁਹਾਨੂੰ ਮਹੀਨਾ ਪੈਨਸ਼ਨ ਮਿਲੂਗੀ, ਬੜੇ ਵਾਅਦੇ ਕੀਤੇ ਹੈਗੇ, ਕੋਈ ਵਾਅਦੇ ਤੇ ਪੂਰੇ ਨਹੀਂ ਉਤਰੇ।
ਵਾਰੀ ਰੁਝਾਨ ਕਿੱਧਰ ਨੂੰ ਜਾ ਰਿਹਾ?
ਅਸੀਂ ਸਾਰੀਆਂ ਪਾਰਟੀਆਂ ਦੇਖ ਲਈਆਂ ਹੈਗੀਆਂ, ਕਾਂਗਰਸ ਵੀ ਦੇਖੀ ਆ, ਬੀਜੇਪੀ ਵੀ ਦੇਖ ਲਈ ਆ, ਅਕਾਲੀ ਦਲ ਵੀ ਦੇਖ ਲਏ ਆ। ਅਸੀਂ ਚਾਹੁੰਦੇ ਸੀਗੇ ਵੀ ਥੋੜ੍ਹਾ ਜਿਹਾ ਬਦਲਾਅ ਹੋਵੇ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦਾ ਝੁਕਾਅ ਸਾਰਾ ਇੱਧਰ ਨੂੰ ਹੋ ਗਿਆ ਹਰ ਪਾਸੇ ਨੂੰ ਜੀ। ਅਸੀਂ ਉਹ ਵੀ ਪਾਰਟੀਆਂ ਦੇਖ ਲਈਆਂ ਵੀ ਸਾਡੇ ਨਾਲ ਤਾਂ ਉਹ ਅੱਗੇ ਨਾਲ ਵੀ ਭੱਠਾ ਬਹਿ ਗਿਆ ਸਾਰੀ ਪਾਰਟੀ ਨਾਲ ਭੱਠਾ।
ਔਰ ਭੈਣਾਂ ਦਾ ਨਜ਼ਰੀਆ ਜਾਣਨਾ ਵੀ ਸਾਡਾ ਫਰਜ਼ ਬਣਦਾ। ਤੁਸੀਂ ਕਿੱਧਰ ਨੂੰ ਐਤਕੀ ਸਪੋਰਟ ਕਰੋਗੇ ਜੀ? ਹੁਣ ਤੱਕ ਆਪਾਂ ਸਾਰੀਆਂ ਪਾਰਟੀਆਂ ਦੇਖੀਆਂ, ਇਸ ਵਾਰ ਜਿਹੜੀ ਆ ਉਹ ਕਿੱਧਰ ਨੂੰ ਜੋ ਰੁਝਾਨ ਹੈਗੇ ਆ?
ਹਾਂਜੀ, ਅਸੀਂ ਜੋ ਵੀ ਪਹਿਲਾਂ ਆਈ ਆ ਉਹਨਾਂ ਨੇ ਨਹੀਂ ਕੁਛ ਕੀਤਾ, ਅਸੀਂ ਦੇਖਦੇ ਆਏ ਆ ਨਾ ਜਦੋਂ ਤੱਕ ਦੀ ਸਾਡੀ ਵੋਟ ਬਣੀ ਆ, ਅਸੀਂ ਆਪਣੀ ਮਤਲਬ ਕਿ ਜਦੋਂ ਅਸੀਂ ਸੋਚ ਆਪਣੀ ਸੁਰਤ ਸੰਭਾਲੀ ਹੋਈ ਆ, ਉਹ ਤੱਕ ਕਿਸੇ ਨੇ ਕੁਛ ਨਹੀਂ ਕੀਤਾ। ਇਸ ਵਾਰ ਹਾਂ ਅਸੀਂ ਹਾਥੀ ਨੂੰ ਵੋਟ ਪਾ ਕੇ ਦੇਖਾਂਗੇ, ਅਗਰ ਕੁਛ ਕਰੋਗੇ ਇਹ ਸਾਡੇ ਲਈ ਤਾਂ ਅਸੀਂ ਗਾਂਹ ਹਰ ਵਾਰ ਇਹਨਾਂ ਨੂੰ ਵੋਟ ਪਾਉਣ ਨੂੰ ਤਿਆਰ ਹਾਂ।